ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 6 ਮਸ਼ੀਨਰੀਆਂ ਵਿਕਾਊ ਲੈ ਕੇ ਆਇਆ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ ਆਪਣੇ ਚੈਨਲ ਤੇ। ਆ ਉੱਪਰ ਮੇਰਾ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਆਪਦਾ ਐਡਰੈਸ ਭੇਜ ਦਿਆ ਕਰੋ, ਵੀਡੀਓ ਬਣਾ ਕੇ ਦੇ ਦਿਆ ਕਰੋ ਟੇਢੇ ਫੋਨ ਨਾਲ ਮਿੰਟ 1.5 ਮਿੰਟ ਦੀ, ਤੇ ਜਾਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ, ਤੇ ਫਿਰ ਹੀ ਆਪਾਂ ਦੱਸਦੇ ਹਾਂ ਤੁਹਾਡੇ ਸਾਰੇ ਭਰਾਵਾਂ ਦੇ ਸੰਦੇ ਬੰਦੇ। ਤੇ ਅੱਜ ਦੀਆਂ 6 ਮਸ਼ੀਨਰੀਆਂ ਲੈ ਕੇ ਆਏ ਆ। ਤੇ ਬਾਈ ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਤੇ ਸਭ ਤੋਂ ਪਹਿਲਾ ਟਰੈਕਟਰ ਸਾਰੇ ਭਰਾ ਦੇਖ ਲਓ ਵੀ ਕਿਸੇ ਵੀਰ ਭਰਾ ਨੇ ਪ੍ਰੀਤ ਟਰੈਕਟਰ ਲੈਣਾ ਹੋਵੇ, 6049, 6049 ਟਰੈਕਟਰ ਆ ਬਈ ਪ੍ਰੀਤ। ਕਿਸੇ ਵੀਰ ਭਰਾ ਨੇ ਬਈ ਲੈਣਾ ਹੋਵੇ ਟਰੈਕਟਰ, ਤੇ 2023 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ 90 95 ਪੈਸੇ ਆ। ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ ਬਈ, ਜਮਾਂ ਨਵਾਂ ਹੀ ਪਿਆ ਪ੍ਰੀਤ। ਤੇ ਉੱਤੇ ਡੈਕ ਲੱਗਿਆ ਤੇ ਬਾਈ ਕਹਿੰਦਾ ਮੈਂ ਡੈਕ ਲਾਹੁਣਾ ਤੇ ਟਰੈਕਟਰ ਵੇਚਣਾ, ਡੈਕ ਲਾਹੂਗਾ ਬਾਈ ਇਕੱਲਾ। ਤੇ ਸਾਰੇ ਪਾਸਿਓਂ ਬਾਈ ਕਹਿੰਦਾ ਟਰੈਕਟਰ ਮੇਰਾ ਪ੍ਰੀਤ ਬਈ ਜਮਾਂ ਨਵਾਂ ਹੀ ਪਿਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਪ੍ਰੀਤ 6049, ਤੇ ਏਰੀਆ ਸੁਨਾਮ, ਸੁਨਾਮ ਏਰੀਏ 'ਚ ਵੀ ਖੜਾ ਸੀ ਟਰੈਕਟਰ, ਤੇ ਸੰਗਰੂਰ ਜ਼ਿਲ੍ਹਾ ਬਈ, ਸੰਗਰੂਰ ਜ਼ਿਲ੍ਹਾ ਸੁਨਾਮ ਏਰੀਏ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਲੈਣਾ ਹੋਵੇ 60 ਦਾ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਸੋਨਾਲੀਕਾ ਟਰੈਕਟਰ 60 ਦਾ ਲੈਣਾ ਹੋਵੇ ਤੇ 2010 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ 50 ਕੁ ਪੈਸੇ ਆ ਟਰੈਕਟਰ ਦੇ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਪੂਰਾ ਸਾਫ਼ ਆ ਤੇ ਪੂਰਾ ਸੋਹਣਾ ਟਰੈਕਟਰ ਆ। ਕਿਸੇ ਵੀਰ ਭਰਾ ਨੇ ਬਈ ਸੋਨਾਲੀਕਾ 60 ਦਾ ਟਰੈਕਟਰ ਲੈਣਾ ਹੋਵੇ ਤੇ ਪਿੰਡ ਖੜਾ ਪਿੰਡ ਗਿੱਦੜ, ਪਿੰਡ ਬਈ ਗਿੱਦੜ, ਭਗਤੇ ਕੋਲੇ ਪਿੰਡ ਆ ਬਈ, ਭਗਤੇ ਭਾਈ ਕੋਲੇ ਪਿੰਡ ਰਹਿ ਗਿਆ ਗਿੱਦੜ ਇਹ, ਤੇ ਜ਼ਿਲ੍ਹੇ ਬਠਿੰਡੇ 'ਚ ਪਿੰਡ ਆਉਂਦਾ ਬਾਈ ਗਿੱਦੜ, ਤੇ ਗਿੱਦੜ ਪਿੰਡ ਖੜਾ ਬਈ ਇਹ ਟਰੈਕਟਰ। ਕਿਸੇ ਵੀਰ ਭਰਾ ਨੇ ਬਈ ਲੈਣਾ ਹੋਵੇ ਸੋਨਾਲੀਕਾ 60 ਦਾ ਟਰੈਕਟਰ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਤੇ 3,75,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇਊਂਗਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ ਕਿਸੇ ਵੀਰ ਭਰਾ ਨੇ ਰੋਟਾਵੇਟਰ ਲੈਣਾ ਹੋਵੇ 8 ਫੁੱਟਾ, ਸਾਰੇ ਭਰਾ ਦੇਖ ਲਓ ਬਾਈ, 8 ਫੁੱਟਾ ਰੋਟਾਵੇਟਰ ਆ ਤੇ 2023 ਮਾਡਲ ਆ ਬਾਈ ਰੋਟਾਵੇਟਰ, ਤੇ 90 ਪੈਸੇ ਬਾਈ ਕਹਿੰਦਾ ਬਲੇਡ ਪਏ ਆ, ਪੂਰਾ ਵਧੀਆ ਬਾਈ ਰੋਟਾਵੇਟਰ ਪਿਆ ਬਾਈ ਕੋਲੇ। ਕਿਸੇ ਵੀਰ ਭਰਾ ਨੇ ਬਈ ਰੋਟਾਵੇਟਰ ਲੈਣਾ ਹੋਵੇ ਤੇ ਏਰੀਆ ਪਟਿਆਲਾ, ਪਟਿਆਲੇ ਏਰੀਏ 'ਚ ਬਈ ਰੋਟਾਵੇਟਰ ਪਿਆ, ਤੇ ਬਾਈ ਕਹਿੰਦਾ 80,000 ਦੇ ਆਸੇ-ਪਾਸੇ ਮੈਂ ਰੋਟਾਵੇਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਰੋਟਾਵੇਟਰ ਪੂਰਾ ਵਧੀਆ ਬਾਈ, ਚੈੱਕ ਕਰਕੇ ਮੇਰੇ ਘਰੋਂ ਰੋਟਾਵੇਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਰੋਟਾਵੇਟਰ ਲੈਣਾ ਹੋਵੇ ਤੇ ਇਹ ਏਰੀਆ ਪਟਿਆਲੇ ਏਰੀਏ 'ਚ ਪਿਆ ਰੋਟਾਵੇਟਰ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ ਕਿਸੇ ਵੀਰ ਭਰਾ ਨੇ ਚੱਕੀ ਲੈਣੀ ਹੋਵੇ ਆਟਾ ਪੀਹਣ ਵਾਲੀ, ਸਾਰੇ ਭਰਾ ਦੇਖ ਲਓ ਬਾਈ, ਬਾਈ ਨੇ ਚੱਕੀ ਵੇਚਣੀ ਆ ਬਈ ਆਟਾ ਪੀਹਣ ਵਾਲੀ, ਤੇ ਬਾਈ ਨੇ ਕੰਮ ਛੱਡਣਾ ਚੱਕੀ ਦਾ, ਤੇ ਚੱਕੀ ਬਾਈ ਕਹਿੰਦਾ ਮੇਰੀ ਪੂਰੀ ਵਧੀਆ ਬਾਈ ਚੱਕੀ, ਤੇ ਬਾਈ ਨੇ ਚੱਕੀ ਦਾ ਕੰਮ ਛੱਡਣਾ। ਕਿਸੇ ਵੀਰ ਭਰਾ ਨੇ ਬਈ ਚੱਕੀ ਲੈਣੀ ਹੋਵੇ ਤੇ ਪਿੰਡ ਭੀਮਾ ਬਾਈ ਦਾ, ਹਰਿਆਣੇ 'ਚ ਪਿੰਡ ਆ ਬਾਈ, ਕਾਲਿਆਂ ਵਾਲੀ ਕੋਲੇ ਪਿੰਡ ਆ, ਜ਼ਿਲ੍ਹਾ ਸਰਸੇ 'ਚ ਪਿੰਡ ਆਉਂਦਾ ਭੀਮਾ। ਤੇ ਭੀਮੇ ਪਿੰਡ ਬਈ ਚੱਕੀ ਖੜੀ ਆ। ਬਾਈ ਕਹਿੰਦਾ ਸਾਰੇ ਪਾਸੋਂ ਬਾਈ ਪੱਥਰ ਪੁੱਥਰ ਪੂਰੇ ਵਧੀਆ ਤੇ ਪੂਰੀ ਸਾਫ਼ ਆ ਤੇ ਪੂਰਾ ਵਧੀਆ ਆਟਾ ਊਟਾ ਬਣਾਉਂਦੀ ਆ। ਕਿਸੇ ਵੀਰ ਭਰਾ ਨੇ ਬਈ ਚੱਕੀ ਲੈਣੀ ਹੋਵੇ, ਇਹ ਪਿੰਡ ਭੀਮਾ ਹਰਿਆਣੇ 'ਚ ਪਿੰਡ ਪੈਂਦਾ ਬਈ ਕਾਲਿਆਂ ਵਾਲੀ ਕੋਲੇ, ਉੱਥੇ ਪਈ ਆ। ਤੇ ਬਾਈ ਕਹਿੰਦਾ ਲੱਖ ਰੁਪਏ ਦੇ ਆਸੇ-ਪਾਸੇ ਮੈਂ ਚੱਕੀ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਚੱਕੀ ਲੈਣੀ ਹੋਵੇ ਤੇ ਚੱਕੀ ਬਾਈ ਕਹਿੰਦਾ ਬਈ ਪੂਰੀ ਵਧੀਆ ਮੇਰੀ। ਤੇ ਕਿਸੇ ਵੀਰ ਭਰਾ ਨੇ ਬਈ ਚੱਕੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ 16, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ 16 ਤਵੀਆਂ ਲੈਣੀਆਂ ਹੋਣ ਤੇ ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ ਬਾਈ, ਤੇ ਬਾਈ ਕਹਿੰਦਾ 40,000 ਦੇ ਆਸੇ-ਪਾਸੇ ਮੈਂ ਤਵੀਆਂ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਬਈ ਤਵੀਆਂ ਪਈਆਂ ਆ ਤਲਵੰਡੀ ਭਾਈ ਦੀਆਂ ਬਣੀਆਂ, ਤੇ ਬਾਈ ਕਹਿੰਦਾ 40,000 ਦੇ ਆਸੇ-ਪਾਸੇ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ 14, ਤਲਵੰਡੀ ਭਾਈ ਦੀਆਂ ਬਣੀਆਂ 14 ਤਵੀਆਂ ਬਾਈ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ 14 ਤੇ ਤਲਵੰਡੀ ਭਾਈ ਦੀਆਂ ਬਣੀਆਂ ਤੇ ਤਲਵੰਡੀ ਏਰੀਏ 'ਚ ਪਈਆਂ ਬਈ, ਤਲਵੰਡੀ ਭਾਈ ਏਰੀਏ 'ਚ ਹੀ ਪਈਆਂ। ਤੇ ਬਾਈ ਕਹਿੰਦਾ 14 ਤਵੀਆਂ ਮੈਂ 37,000 ਦੇ ਆਸੇ-ਪਾਸੇ ਤਵੀਆਂ ਬਾਈ ਦੇ ਦੂੰਗਾ। ਤੇ ਸਾਰੇ ਪਾਸੋਂ ਤਵੀਆਂ ਮੇਰੀਆਂ ਪੂਰੀਆਂ ਵਧੀਆ, ਪੂਰੀਆਂ ਸੋਧਾ ਤਵੀਆਂ ਬਾਈ, ਵਾਹ ਕੇ ਚੈੱਕ ਕਰਕੇ ਤਵੀਆਂ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਇਹ ਤਲਵੰਡੀ ਭਾਈ ਏਰੀਏ 'ਚ ਪਈਆਂ ਤੇ 37,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਤਵੀਆਂ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ 6 ਸੀ ਮਸ਼ੀਨਰੀਆਂ ਦੀਆਂ ਬਾਈ, ਤੇ ਆਪਾਂ 6 ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।